ਬਾਈ ਆ ਸ਼ੇਅਰ ਮਾਰਕੀਟ 'ਚ ਹੁਣ ਪਿੰਡਾਂ ਵਾਲਿਆਂ ਦੇ ਅੜਿੱਕੇ ਆ ਗਈ। ਕਹਿੰਦੇ ਪੰਜਾਬ ਦੇ ਪਿੰਡਾਂ ਨੂੰ ਕੈਨੇਡਾ ਦੇ ਪਿੰਡਾਂ ਵਰਗਾ ਬਣਾ ਦੇਣਾ, ਇੰਨਾ ਪੈਸਾ ਇਹਦੇ ਚੋਂ ਕਮਾਉਣਾਗਾ, ਹਰੇਕ ਲਗਜ਼ਰੀ ਗੱਡੀ ਪਿੰਡਾਂ 'ਚ ਖੜਾ ਦੇਣੀ ਹੈਗੀ। ਆਹ ਬਾਈ ਉਰੀ ਸ਼ੇਅਰ ਮਾਰਕੀਟ ਦਾ ਕੰਮ ਸਿਖਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸ਼ਿਕਾ।
ਤੇ ਬਾਈ ਤੁਸੀਂ ਕੰਮ ਸਿਖਾ ਰਹੇ ਹੋਗੇ, ਤੁਹਾਨੂੰ ਆਪ ਵੀ ਕੋਈ ਕਮਾਈ ਹੁੰਦੀ ਹੈਗੀ
ਹਾਂ ਹਾਂਜੀ ਵੀਰੇ, ਅੱਜ ਆਪਾਂ ਨੂੰ ਅੱਠ ਹਜ਼ਾਰ ਦੇ ਕਰੀਬ ਪ੍ਰੋਫਿਟ ਹੋਇਆ ਜੀ ਇੱਕ ਦਿਨ ਦਾ, ਇੱਕ ਦਿਨ ਦਾ।
ਇੱਕ ਦਿਨ ਦਾ? ਅੱਛਾ ਬਾਈ, ਫਿਰ ਇਹ ਕੋਰਸ ਸਿੱਖਣ ਵਾਸਤੇ ਕਿੰਨੇ ਕੁ ਟਾਈਮ ਦਾ ਸਮਾਂ ਚਾਹੀਦਾ ਹੈਗਾ?
ਹਾਂਜੀ, ਇਹ ਵੀਹ ਤੋਂ ਪੱਚੀ ਦਿਨਾਂ ਦਾ ਕੋਰਸ ਆ ਜੀ।
ਫੀਸ ਕਿੰਨੀ ਕੁ ਆ?
ਫੀਸ ਵੀਰੇ ਸੋਲਾਂ ਹਜ਼ਾਰ ਫੀਸ ਆ ਜੀ, ਪਰ ਇੱਕ ਸਤੰਬਰ ਤੱਕ ਡਿਸਕਾਊਂਟ ਚੱਲ ਰਿਹਾ।
ਹੂੰ
ਸਿਰਫ ਅੱਠ ਹਜ਼ਾਰ ਫੀਸ ਨਾਲ ਬੰਦਾ ਸ਼ੇਅਰ ਮਾਰਕੀਟ ਦਾ ਕੰਮ ਸਿੱਖ ਸਕਦਾ।
ਜੇ ਨਾ ਸਿੱਖਿਆ ਵੀਹ ਪੱਚੀ ਦਿਨਾਂ 'ਚ?
ਆਪਾਂ ਉਦੋਂ ਬਾਅਦ ਚ ਓਵਰ ਟਾਈਮ ਲਵਾਵਾਂਗੇ ਜੀ ਫ੍ਰੀ ਚ।
ਬਾਈ ਆਹ ਚੱਕੋ, ਬਾਈ ਉਰੀ ਕਹਿੰਦੇ ਅੱਠ ਹਜ਼ਾਰ ਰੁਪਏ 'ਚ ਤੁਹਾਨੂੰ ਸ਼ੇਅਰ ਮਾਰਕੀਟ ਦਾ ਸਾਰਾ ਬਿਜ਼ਨਸ ਸਿਖਾ ਦਾਂਗੇ। ਬਾਈ ਇਹ ਜੇ ਘਾਟੇ ਕਹਿੰਦੇ ਬਹੁਤ ਪੈਂਦੇ ਹੈਗੇ।
ਨਹੀਂ ਜੀ, ਘਾਟੇ ਉਹਨਾਂ ਨੂੰ ਪੈਂਦੇ ਆ ਜਿਹੜੇ ਬਿਨਾਂ ਸਿੱਖੇ ਇਹਦੇ 'ਚ ਵੜਦੇ ਨੇ, ਉਹਨਾਂ ਨੂੰ ਘਾਟੇ ਪੈਂਦੇ ਆ।
ਹੂੰ
ਜਿਹੜੇ ਸਿੱਖ ਕੇ ਜਾਂਦੇ ਨੇ ਉਹਨਾਂ ਲਈ ਇਹ ਇੱਕ ਬਿਜ਼ਨਸ ਆ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਦੇ 'ਚ ਤੇ ਕਿੰਨਾ ਕੁ ਰੁਪਈਆ ਕਮਾ ਲਿਆ?
ਮੈਨੂੰ ਸਾਢੇ ਤਿੰਨ ਸਾਲ ਹੋ ਗਏ, ਬਹੁਤ ਰੁਪਈਆ ਕਮਾ ਲਿਆ।
ਕਿਵੇਂ ਜੇ ਮਨ 'ਚ ਆਇਆ ਵੀ ਬਾਈ ਹੋਰ ਸਟੂਡੈਂਟਾਂ ਨੂੰ ਵੀ ਸਿਖਾਈਏ?
ਬਸ ਇੱਕ ਮਨ 'ਚ ਆਇਆ ਜੀ ਵੀ ਅੱਜ ਕੱਲ੍ਹ ਲੋਕ ਵਿਹਲੇ ਜ਼ਿਆਦਾ ਫਿਰਦੇ ਨੇ, ਕੋਈ ਕੰਮ ਨਹੀਂ ਹੈਗਾ ਕਰਨ ਨੂੰ, ਤਾਂ ਉਹਦੇ ਮਨ 'ਚ ਆਇਆ ਵੀ ਕਿਉਂ ਨਾ ਆਪਾਂ ਲੋਕਾਂ ਨੂੰ ਵੀ ਸਿਖਾਈਏ ਵੀ ਕਿਵੇਂ ਪੈਸਾ ਕਮਾਇਆ ਜਾਂਦਾ।
ਹੂੰ ਲੋਕਾਂ ਦੀ ਇੱਥੇ ਕੈਨੇਡਾ ਬਣਾਉਣੀ ਹੈ ਵੀ।
ਹਾਂ, ਵੀ ਲੋਕਾਂ ਦੇ ਦਿਲ 'ਚੋਂ ਵਹਿਮ ਕੱਢੀਏ ਵੀ ਇਹ ਜੂਆ ਨਹੀਂ ਹੈਗਾ, ਇੱਕ ਬਿਜ਼ਨਸ ਆ।
ਅੱਛਾ, ਤੇ ਕੌਣ ਕੌਣ ਸਿੱਖ ਸਕਦੇ ਆ?
ਹਾਂਜੀ, ਸਾਰੇ ਸਿੱਖ ਸਕਦੇ ਆ ਜੀ, ਚਾਲੀ।
ਕੁੜੀਆਂ, ਮੁੰਡੇ, ਬਜ਼ੁਰਗ?
ਹਾਂ ਜੀ ਹਾਂ, ਸਾਰੇ ਸਿੱਖ ਸਕਦੇ।
ਕਿੰਨਾ ਕੁ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਆ?
ਫੋਨ ਚਲਾਉਣਾ ਆਉਣਾ ਚਾਹੀਦਾ ਜੀ ਬੰਦੇ ਨੂੰ।
ਕੋਈ ਲੈਪਟਾਪ ਵਗੈਰਾ ਵੀ ਨਹੀਂ ਚਾਹੀਦਾ?
ਨਾ ਜੀ, ਫੋਨ 'ਤੇ ਹੀ ਸਾਰਾ ਸਿਖਾ ਦਾਂਗੇ।
ਅੱਛਾ, ਸਾਰਾ ਕੁਝ ਬੋਰਡ ਤੇ ਸਮਝਾਈ ਜਾਂਦੇ ਹੋਗੇ।
ਹਾਂਜੀ,
ਤੇ ਇੱਕ ਸਮਝਾਉਂਦੇ ਅੰਗਰੇਜ਼ੀ ਚ ਹੁੰਦੇ ਆ, ਸ਼ੇਅਰ ਮਾਰਕੀਟ ਵਾਲੇ ਆਪਾਂ ਦੇਖਦੇ ਆ।
ਆਪਾਂ ਪੰਜਾਬੀ 'ਚ ਸਮਝਾਉਣੇ ਆ ਜੀ ਏ ਟੂ ਜ਼ੈਡ।
ਬਾਈ ਪਿੰਡਾਂ ਵਾਲੇ ਮੁੰਡੇ ਨੇ ਬਾਈ ਉਰੀ ਜਮਾ ਕਹਿੰਦੇ ਠਾਠ ਪੰਜਾਬੀ ਸਮਝਾਵਾਂਗੇ। ਕਈ ਵਾਰ ਕਿਸੇ ਦੇ ਸਮਝ ਨਹੀਂ ਲੱਗਦਾ, ਬਾਰ-ਬਾਰ ਪੁੱਛੇ ਫਿਰ ਐ ਤਾਂ ਆਕੜਦੇ ਜੇ।
ਜਦੋਂ ਮਰਜ਼ੀ ਜਿੰਨੀ ਵਾਰ ਮਰਜ਼ੀ ਪੁੱਛੇ ਜੀ ਬੰਦਾ, ਆਪਾਂ ਉਨੀ ਵਾਰ ਹੀ ਦੱਸਾਂਗੇ।
ਹੂੰ ਫਿਰ ਕਲਾਸਾਂ ਆਨਲਾਈਨ ਤੇ ਆਫਲਾਈਨ ਨੇ ਜਾਂ ਫਿਰ ਕੱਲੀਆਂ ਆਫਲਾਈਨ ਹੀ ਨੇ?
ਨਹੀਂ, ਦੋਨੇ ਨੇ ਜੀ, ਆਨਲਾਈਨ ਵੀ ਨੇ, ਆਫਲਾਈਨ ਵੀ ਨੇ।
ਆਨਲਾਈਨ ਦੀ ਫੀਸ ਕਿੰਨੀ ਆ?
ਆਨਲਾਈਨ ਦੀ ਦਸ ਹਜ਼ਾਰ ਹੈ ਡਿਸਕਾਊਂਟ ਲਾ ਕੇ।
ਤੇ ਅੱਛਾ ਅੱਛਾ ਬਾਈ ਜਿਹਨੇ ਵੀ ਕੋਈ ਸ਼ੇਅਰ ਮਾਰਕੀਟ ਬਾਰੇ ਕੁਝ ਵੀ ਸਮਝਣਾ, ਕੁਝ ਸਿੱਖਣਾਗਾ, ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਚੱਲ ਰਿਹਾ ਹੈਗਾ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਲਿਓ। ਤੇ ਇੱਕ ਬਾਈ ਜਿਹੜੇ ਸਟੂਡੈਂਟ ਬੈਠੇ ਆ, ਇਹਨਾਂ ਚੋਂ ਕਿਸੇ ਨੇ ਕੀਤੀ ਆ ਕਮਾਈ?
ਹਾਂਜੀ, ਅੱਜ ਸੁਖਜਿੰਦਰ ਵੀਰੇ ਨੇ ਪ੍ਰੋਫਿਟ ਕਰਿਆ ਜੀ।
ਪੁੱਛੀਏ ਇਹਨੂੰ ਆਪਾਂ।
ਹਾਂਜੀ,
ਬਾਈ ਸਤਿ ਸ਼੍ਰੀ ਅਕਾਲ ਜੀ, ਕਿੰਨੀ ਕਮਾਈ ਕਰ ਲਈ ਅੱਜ?
ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਬਾਰਾਂ ਸੌ, ਸਾਢੇ ਬਾਰਾਂ ਸੌ ਬਣਾਇਆ ਵੀਰੇ।
ਸਾਢੇ ਬਾਰਾਂ ਸੌ ਰੁਪਈਏ ਕਿੰਨੇ ਲਾਏ ਸੀ?
ਹਾਂਜੀ, ਤਿੰਨ ਕੁ ਹਜ਼ਾਰ ਰੁਪਇਆ ਲਾਇਆ ਸੀ ਬਾਈ।
ਫਿਰ ਤਾਂ ਦਿਹਾੜੀ ਪੈ ਗਈ ਵਧੀਆ।
ਪੂਰੀ ਵਧੀਆ ਪੈ ਗਈ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਬੇਰੁਜ਼ਗਾਰ ਨੇ?
ਮੈਂ ਤਾਂ ਕਹਿਣਾ ਸਿੱਖਣੀ ਚਾਹੀਦੀ ਜੀ। ਪਹਿਲਾਂ ਮੈਂ ਵੀ ਬਹੁਤ ਡਰਦਾ ਸੀਗਾ ਨਾ, ਮੈਨੂੰ ਵੀ ਬਹੁਤ ਕਹਿੰਦੇ ਸੀ ਬਈ, ਪਰ ਪਰਫੈਕਟ ਵੇ ਨਾਲ ਸਰ ਨੇ ਸਿਖਾਇਆ, ਐਨ ਵਧੀਆ ਇੱਕ ਨੰਬਰ 'ਚ ਹੋ ਗਿਆ ਮਾਹੌਲ ਜੀ।
ਵਿੱਚ ਕਹਿੰਦੇ ਇਹ ਜੂਆ ਜੀ, ਘਾਟੇ ਦਾ ਸੌਦਾ। ਹੂੰ ਵਧੀਆ ਤਰੀਕੇ ਨਾਲ ਸਿਖਾਉਂਦੇ ਨੇ ਪੂਰਾ।
ਪੂਰਾ ਜੀ ਪੂਰਾ।
ਕਈ ਵਾਰ ਆਪਣੇ ਸਮਝ ਨਹੀਂ ਲੱਗਦੀ, ਆਪਾਂ ਨੂੰ ਬਾਰ-ਬਾਰ ਪੁੱਛਣਾ ਪੈਂਦਾ, ਫਿਰ ਐ ਆਕੜ ਦੇ ਤਾਂ ਨਹੀਂ।
ਨਹੀਂ, ਮੈਂ ਤਾਂ ਵੀਹ ਵੀਹ ਵਾਰੀ ਪੁੱਛ ਕੇ ਜਾਂਦਾ, ਓਵਰ ਟਾਈਮ ਵੀ ਲਾ ਕੇ ਜਾਂਦਾ, ਕਦੇ ਮੱਥੇ ਵੱਟ ਨਹੀਂ ਪਾਉਂਦੇ ਜੀ।
ਕਿੰਨਾ ਟਾਈਮ ਹੋ ਗਿਆ ਸਿੱਖਦੇ ਨੂੰ?
ਮੈਨੂੰ ਪੱਚੀ ਦਿਨ ਹੋ ਗਏ, ਅੱਜ ਫਸਟ ਟਾਈਮ ਇਹ ਕਰੀ ਸੀ, ਊਂ ਤਾਂ ਕਰਾਉਂਦੇ ਨੇ, ਪਰ ਆਪ ਮੈਂ ਪਹਿਲੀ ਵਾਰੀ ਰਿਸਕ ਲਿਆ ਸੀ ਅੱਜ।
ਅੱਛਾ ਅੱਛਾ ਅੱਛਾ, ਪਹਿਲੇ ਦਿਨ ਹੀ ਜਾਣੀ ਕਿ ਬਾਰਾਂ ਸੌ ਅਠੱਤੀ ਰੁਪਏ ਕਮਾ ਲਏ। ਚੱਲ ਬਾਈ ਬਹੁਤ ਬਹੁਤ ਵਧਾਈਆਂ।
ਹਾਂਜੀ ਹਾਂ, Thank you.
ਕੀ ਕਹਿਣਾ ਚਾਹੋਗੇ ਜਿਹੜੇ ਬਾਈ ਜਿਵੇਂ ਵਿਹਲੇ ਬੈਠੇ ਨੇ ਘਰਾਂ 'ਚ ਨੌਜਵਾਨ, ਪੜ੍ਹੇ ਲਿਖੇ ਵੀ ਨੇ, ਸਰਕਾਰ ਇਕੱਲੇ ਇਕੱਲੇ ਘਰ ਨਹੀਂ ਨੌਕਰੀ ਦੇ ਸਕਦੀ?
ਆਪਾਂ ਤਾਂ ਇਹੀ ਕਹਿਣਾ ਜੀ ਵੀ ਉਹ ਇੱਕ ਵਾਰ ਜ਼ਰੂਰ ਸਿੱਖਣ, ਅਤੇ ਇਹਦਾ ਹੋਰ ਫਾਇਦਾ ਜਿੱਥੇ ਮਰਜ਼ੀ ਬੰਦਾ ਬੈਠਾ ਜੀ ਉੱਥੇ ਹੀ ਆਪਦਾ ਕੰਮ ਕਰ ਸਕਦਾ ਜੀ।
ਹੂੰ ਚਾਹੇ ਰਜਾਈ 'ਚ ਬੈਠਾ ਰੁਪਈਏ ਕਮਾਈ ਜਾਊ।
ਹਾਂ ਜੀ।
ਬਾਈ ਇਹ ਦੱਸਦੇ ਨੇ ਬਾਈ ਉਰੀ ਰਜਾਈ 'ਚ ਬੈਠੇ ਰੁਪਈਏ ਕਮਾਉਣ ਦੇ ਤਰੀਕੇ, ਕਿਉਂਕਿ ਮੂਹਰੇ ਸਿਆਲ ਵੀ ਆ ਰਿਹਾ, ਰੁੱਤ ਰਜਾਈ ਵਾਲੀ ਆ।
ਸੋ ਜਿਹਨੇ ਵੀ ਕੋਈ ਕਮਾਈ ਕਰਨੀ ਹੈਗੀ, ਘਰੇ ਬੈਠ ਕੇ ਕਮਾਈ ਕਰਨੀ ਆ, ਤਾਂ ਕਰ ਲਿਓ। ਜਿਹੜਾ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਇਹਦੇ ਨਾਲ ਕੰਟੈਕਟ ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਬੇਰੁਜ਼ਗਾਰ ਨੇ ਉਹਨਾਂ ਤੱਕ ਜਰੂਰ ਭੇਜ ਦਿਓ। ਧੰਨਵਾਦ ਜੀ।